ਦੇਖੋ, Z+ security 'ਚ ਵਿਚਰਨ ਵਾਲੇ ਬੰਦੇ, ਦਿਲਾਵਰ ਸਿੰਘ ਨਾ ਉਹਨਾਂ ਦੇ ਲਾਗੋਂ ਦੀ ਕੋਈ ਐਨ ਬੱਚਾ ਕਹਿ ਕੇ ਦੌੜ ਜੇ ਨਾ ਦਿਲਾਵਰ ਸਿੰਘ, ਤੇ ਇਹਨਾਂ ਨੂੰ 8-10 ਦਿਨ ਨੀਂਦ ਨਹੀਂ ਆਉਂਦੀ, ਹੈਂ। ਇਹਨਾਂ ਨੂੰ ਕਹੋ ਵੀ ਨਾ ਇਹੋ ਜਿਹੇ ਕੰਮ ਕਰਿਆ ਕਰੋ, ਵਿੱਚ ਜਾ ਬਾਅਦ 'ਚ ਫਿਰ ਕੌਮ ਕੋਲੋਂ ਬੇਇੱਜ਼ਤੀ ਕਰਵਾਉਣੀ, ਕੁੱਤੇ ਖਾਣੀ ਕਰਵਾਉਣੀ, ਤੇ ਫਿਰ ਵਿਕਟਮ ਬਣਨਾ, ਵਿਕਟਮ ਕਾਰਡ ਪਲੇ ਕਰਨਾ। ਕਿਸੇ ਨੇ ਵੈਸੇ ਫੋਨ ਕਰ ਦੇਣਾ ਬਾਹਰੋਂ ਤੇ ਦੋ ਚਾਰ ਮਾੜੀਆਂ ਗੱਲਾਂ ਕਰਤੀਆਂ, ਫਿਰ ਇਹਨਾਂ DGP ਨੂੰ ਚਿੱਠੀ ਲਿਖਣ ਤੁਰ ਪੈਣਾ ਵੀ ਸਾਨੂੰ ਤੇ ਜੀ ਦੇਖੋ ਧਮਕੀ ਆ ਰਹੀਆਂ, ਸਾਡੀ ਸਿਕਿਉਰਿਟੀ Z+ ਤੋਂ ਵੀ ਪਲੱਸ ਕਰਤੀ ਜਾਵੇ। ਸੋ ਜਿਹੜਾ ਬੰਦਾ ਬਾਥਰੂਮ ਜਾਣ ਲੱਗਿਆਂ ਵੀ ਸਿਕਿਉਰਿਟੀ ਲੈ ਕੇ ਜਾਂਦਾ ਹੋਵੇ, ਉਹਨੂੰ ਇਹ ਗੱਲ ਕਹਿਣ ਦਾ ਹੱਕ ਨਹੀਂ ਹੁੰਦਾ ਵੀ ਫਲਾਣਾ ਡਰ ਗਿਆ, ਫਲਾਣਾ ਨਹੀਂ ਡਰ ਗਿਆ। ਅਸੀਂ ਤੇ ਤੁਰੇ ਫਿਰਦੇ ਹਾਂ। ਡਰਨ ਵਾਲੇ ਬੰਦੇ ਹੋਣ ਤੇ ਜੇ ਉਹ ਕਹਿੰਦਾ ਵੀ ਸਰਕਾਰ ਨੂੰ ਕਹਿ ਰਿਹਾ ਵੀ ਮੈਨੂੰ ਮਾਫ ਕਰ ਦਿਓ, ਜਾਂ ਤੇ ਮੈਂ ਮਾਫੀ ਮੰਗੀ ਹੋਵੇ, ਫਿਰ ਤੇ ਗੱਲ ਹੈ ਕੋਈ, ਹੈਂ। ਉਹ ਮਤਲਬ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਦਸ਼ਾ ਕੀ ਹੈ, ਵੀ ਰਵਨੀਤ ਬਿੱਟੂ ਕਿਸੇ ਪਿੰਡ 'ਚ ਖੜ ਕੇ ਕਹਿ ਦੇਵੇ ਵੀ ਮੈਂ ਬੇਅੰਤ ਸਿੰਘ ਦਾ ਪੁੱਤਰ ਹਾਂ, ਤੇ ਲੋਕ ਅਗਾੜੀਓਂ ਫੁੱਲਾਂ ਦੇ ਹਾਰ ਜਿਹੜੇ ਪਾਉਂਦੇ ਉਹ ਸਾਨੂੰ ਪਤਾ ਹੀ ਹੈ, ਹੈਂ। ਤੇ ਇੱਥੇ ਜਿਹੜੇ ਸ਼ਹੀਦਾਂ ਦੇ ਪੁੱਤਰ ਆ, ਉਹ ਤੇ ਖੜ ਕੇ ਕਹਿੰਦੇ ਜਿਨ੍ਹਾਂ ਨੂੰ ਇਹ 24 ਘੰਟੇ ਨਿੰਦਦਾ। ਕੋਈ ਕਹਿ ਦੇਵੇ ਵੀ ਮੈਂ ਜਰਨੈਲ ਸਿੰਘ ਦਾ ਪੁੱਤਰ ਹਾਂ, ਤੇ ਲੋਕ ਸਿਰ ਤੇ ਚੁੱਕ ਲੈਂਦੇ, ਹੱਥਾਂ ਤੇ ਚੁੱਕ ਪਲਕਾਂ ਤੇ ਬਿਠਾਉਂਦੇ ਨੇ। ਇਹਨਾਂ ਨੂੰ ਕਹੋ ਵੀ ਜਿਹੜੇ ਰਾਹ ਤੇ ਇਹ ਤੁਰੇ ਨੇ ਨਾ, ਜਿੱਦਣ ਕਿਤੇ ਚੜ੍ਹਾਈ ਕਰ ਗਏ, ਇਹਨਾਂ ਦੇ ਕਿਤੇ ਭੋਗ ਤੇ ਕੀਰਤਨੀਏ ਨਹੀਂ ਲੱਭਦੇ ਹੁੰਦੇ। ਤੇ ਆਪਾਂ ਨੂੰ ਪਤਾ ਹੀ ਹੈ ਨਾ KPS Gill ਵਾਰੀ ਕੀ ਹੋਇਆ ਸੀ, ਜਿਹੜੇ ਕੀਰਤਨੀਏ ਉਹਦੇ ਭੋਗ ਤੇ ਜਾ ਆਏ ਸੀ ਤੇ ਉਹਨਾਂ ਨੂੰ ਬਾਅਦ 'ਚ ਪੰਥ ਚੋਂ ਛੇਕਿਆ ਗਿਆ ਸੀ। ਸੋ ਇਹਨਾਂ ਨੂੰ ਕਹੋ ਵੀ ਤੁਸੀਂ ਜਿਹੜੇ ਰਾਹ ਤੇ ਤੁਰ ਪਏ, ਜੇ ਤੁਹਾਡੇ ਦਾਦਿਆਂ ਨੇ ਗਲਤੀਆਂ ਗੁਨਾਹ ਕੀਤੇ ਆ, ਜ਼ਰੂਰੀ ਥੋੜ੍ਹੀ ਵੀ ਉਹੋ ਹੀ ਖੇਹ ਖਰਾਬੀ ਆਪਾਂ ਕਰਨੀ ਹੈ। ਘੱਟੋ ਘੱਟ ਕੋ ਹੋਸ਼ ਕਰੋ, ਹੋਸ਼ੋ ਹਵਾਸ ਚ ਰਹੋ। ਪੰਜਾਬ 'ਚ ਨਸ਼ਿਆਂ ਦਾ ਦੌਰ ਚੱਲ ਰਿਹਾ, ਗੱਲ ਕਰੋ ਵੀ ਕੋਈ ਮਤਲਬ ਨੌਜਵਾਨ ਇੰਨੇ ਪਤਿਤ ਹੋ ਗਏ ਆ, ਆਪ ਤੁਸੀਂ ਪਤਿਤ ਜੋ, ਆਪ ਅੰਮ੍ਰਿਤ ਨਹੀਂ ਛਕਿਆ। ਜੇ ਆਪ ਨਹੀਂ ਛਕਿਆ ਤੇ ਫਿਰ ਸਿਰ ਦੇਣ ਵਾਲੀ ਗੱਲ ਤੇ ਤੁਹਾਨੂੰ ਕੀ ਇਤਰਾਜ਼ ਹੈ? ਉਹ ਤੇ ਪੰਜ ਪਿਆਰਿਆਂ ਨੇ ਪੁੱਛਣੀ, ਅਸੀਂ ਜਵਾਬ ਦੇਣਾ ਹੈ। ਜਿਹੜਾ ਬੰਦਾ ਆਪ ਅੰਮ੍ਰਿਤਧਾਰੀ ਨਹੀਂ, ਉਹਨੂੰ ਕੀ ਇਤਰਾਜ਼ ਹੋ ਸਕਦਾ ਅਸੀਂ ਕੀ? ਦੇਖੋ, Z+ security 'ਚ ਵਿਚਰਨ ਵਾਲੇ ਬੰਦੇ, ਦਿਲਾਵਰ ਸਿੰਘ ਨਾ ਉਹਨਾਂ ਦੇ ਲਾਗੋਂ ਦੀ ਕੋਈ ਐਨ ਬੱਚਾ ਕਹਿ ਕੇ ਦੌੜ ਜੇ ਨਾ ਦਿਲਾਵਰ ਸਿੰਘ, ਤੇ ਇਹਨਾਂ ਨੂੰ 8-10 ਦਿਨ ਨੀਂਦ ਨਹੀਂ ਆਉਂਦੀ, ਹੈਂ। ਇਹਨਾਂ ਨੂੰ ਕਹੋ ਵੀ ਨਾ ਇਹੋ ਜਿਹੇ ਕੰਮ ਕਰਿਆ ਕਰੋ, ਵਿੱਚ ਜਾ ਬਾਅਦ 'ਚ ਫਿਰ ਕੌਮ ਕੋਲੋਂ ਬੇਇੱਜ਼ਤੀ ਕਰਵਾਉਣੀ, ਕੁੱਤੇ ਖਾਣੀ ਕਰਵਾਉਣੀ, ਤੇ ਫਿਰ ਵਿਕਟਮ ਬਣਨਾ, ਵਿਕਟਮ ਕਾਰਡ ਪਲੇ ਕਰਨਾ। ਕਿਸੇ ਨੇ ਵੈਸੇ ਫੋਨ ਕਰ ਦੇਣਾ ਬਾਹਰੋਂ ਤੇ ਦੋ ਚਾਰ ਮਾੜੀਆਂ ਗੱਲਾਂ ਕਰਤੀਆਂ, ਫਿਰ ਇਹਨਾਂ DGP ਨੂੰ ਚਿੱਠੀ ਲਿਖਣ ਤੁਰ ਪੈਣਾ ਵੀ ਸਾਨੂੰ ਤੇ ਜੀ ਦੇਖੋ ਧਮਕੀ ਆ ਰਹੀਆਂ, ਸਾਡੀ ਸਿਕਿਉਰਿਟੀ Z+ ਤੋਂ ਵੀ ਪਲੱਸ ਕਰਤੀ ਜਾਵੇ। ਸੋ ਜਿਹੜਾ ਬੰਦਾ ਬਾਥਰੂਮ ਜਾਣ ਲੱਗਿਆਂ ਵੀ ਸਿਕਿਉਰਿਟੀ ਲੈ ਕੇ ਜਾਂਦਾ ਹੋਵੇ, ਉਹਨੂੰ ਇਹ ਗੱਲ ਕਹਿਣ ਦਾ ਹੱਕ ਨਹੀਂ ਹੁੰਦਾ ਵੀ ਫਲਾਣਾ ਡਰ ਗਿਆ, ਫਲਾਣਾ ਨਹੀਂ ਡਰ ਗਿਆ। ਅਸੀਂ ਤੇ ਤੁਰੇ ਫਿਰਦੇ ਹਾਂ। ਡਰਨ ਵਾਲੇ ਬੰਦੇ ਹੋਣ ਤੇ ਜੇ ਉਹ ਕਹਿੰਦਾ ਵੀ ਸਰਕਾਰ ਨੂੰ ਕਹਿ ਰਿਹਾ ਵੀ ਮੈਨੂੰ ਮਾਫ ਕਰ ਦਿਓ, ਜਾਂ ਤੇ ਮੈਂ ਮਾਫੀ ਮੰਗੀ ਹੋਵੇ, ਫਿਰ ਤੇ ਗੱਲ ਹੈ ਕੋਈ, ਹੈਂ। ਉਹ ਮਤਲਬ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਦਸ਼ਾ ਕੀ ਹੈ, ਵੀ ਰਵਨੀਤ ਬਿੱਟੂ ਕਿਸੇ ਪਿੰਡ 'ਚ ਖੜ ਕੇ ਕਹਿ ਦੇਵੇ ਵੀ ਮੈਂ ਬੇਅੰਤ ਸਿੰਘ ਦਾ ਪੁੱਤਰ ਹਾਂ, ਤੇ ਲੋਕ ਅਗਾੜੀਓਂ ਫੁੱਲਾਂ ਦੇ ਹਾਰ ਜਿਹੜੇ ਪਾਉਂਦੇ ਉਹ ਸਾਨੂੰ ਪਤਾ ਹੀ ਹੈ, ਹੈਂ। ਤੇ ਇੱਥੇ ਜਿਹੜੇ ਸ਼ਹੀਦਾਂ ਦੇ ਪੁੱਤਰ ਆ, ਉਹ ਤੇ ਖੜ ਕੇ ਕਹਿੰਦੇ ਜਿਨ੍ਹਾਂ ਨੂੰ ਇਹ 24 ਘੰਟੇ ਨਿੰਦਦਾ। ਕੋਈ ਕਹਿ ਦੇਵੇ ਵੀ ਮੈਂ ਜਰਨੈਲ ਸਿੰਘ ਦਾ ਪੁੱਤਰ ਹਾਂ, ਤੇ ਲੋਕ ਸਿਰ ਤੇ ਚੁੱਕ ਲੈਂਦੇ, ਹੱਥਾਂ ਤੇ ਚੁੱਕ ਪਲਕਾਂ ਤੇ ਬਿਠਾਉਂਦੇ ਨੇ। ਇਹਨਾਂ ਨੂੰ ਕਹੋ ਵੀ ਜਿਹੜੇ ਰਾਹ ਤੇ ਇਹ ਤੁਰੇ ਨੇ ਨਾ, ਜਿੱਦਣ ਕਿਤੇ ਚੜ੍ਹਾਈ ਕਰ ਗਏ, ਇਹਨਾਂ ਦੇ ਕਿਤੇ ਭੋਗ ਤੇ ਕੀਰਤਨੀਏ ਨਹੀਂ ਲੱਭਦੇ ਹੁੰਦੇ। ਤੇ ਆਪਾਂ ਨੂੰ ਪਤਾ ਹੀ ਹੈ ਨਾ KPS Gill ਵਾਰੀ ਕੀ ਹੋਇਆ ਸੀ, ਜਿਹੜੇ ਕੀਰਤਨੀਏ ਉਹਦੇ ਭੋਗ ਤੇ ਜਾ ਆਏ ਸੀ ਤੇ ਉਹਨਾਂ ਨੂੰ ਬਾਅਦ 'ਚ ਪੰਥ ਚੋਂ ਛੇਕਿਆ ਗਿਆ ਸੀ। ਸੋ ਇਹਨਾਂ ਨੂੰ ਕਹੋ ਵੀ ਤੁਸੀਂ ਜਿਹੜੇ ਰਾਹ ਤੇ ਤੁਰ ਪਏ, ਜੇ ਤੁਹਾਡੇ ਦਾਦਿਆਂ ਨੇ ਗਲਤੀਆਂ ਗੁਨਾਹ ਕੀਤੇ ਆ, ਜ਼ਰੂਰੀ ਥੋੜ੍ਹੀ ਵੀ ਉਹੋ ਹੀ ਖੇਹ ਖਰਾਬੀ ਆਪਾਂ ਕਰਨੀ ਹੈ। ਘੱਟੋ ਘੱਟ ਕੋ ਹੋਸ਼ ਕਰੋ, ਹੋਸ਼ੋ ਹਵਾਸ ਚ ਰਹੋ। ਪੰਜਾਬ 'ਚ ਨਸ਼ਿਆਂ ਦਾ ਦੌਰ ਚੱਲ ਰਿਹਾ, ਗੱਲ ਕਰੋ ਵੀ ਕੋਈ ਮਤਲਬ ਨੌਜਵਾਨ ਇੰਨੇ ਪਤਿਤ ਹੋ ਗਏ ਆ, ਆਪ ਤੁਸੀਂ ਪਤਿਤ ਜੋ, ਆਪ ਅੰਮ੍ਰਿਤ ਨਹੀਂ ਛਕਿਆ। ਜੇ ਆਪ ਨਹੀਂ ਛਕਿਆ ਤੇ ਫਿਰ ਸਿਰ ਦੇਣ ਵਾਲੀ ਗੱਲ ਤੇ ਤੁਹਾਨੂੰ ਕੀ ਇਤਰਾਜ਼ ਹੈ? ਉਹ ਤੇ ਪੰਜ ਪਿਆਰਿਆਂ ਨੇ ਪੁੱਛਣੀ, ਅਸੀਂ ਜਵਾਬ ਦੇਣਾ ਹੈ। ਜਿਹੜਾ ਬੰਦਾ ਆਪ ਅੰਮ੍ਰਿਤਧਾਰੀ ਨਹੀਂ, ਉਹਨੂੰ ਕੀ ਇਤਰਾਜ਼ ਹੋ ਸਕਦਾ ਅਸੀਂ ਕੀ?
ਦੇਖੋ, Z+ security 'ਚ ਵਿਚਰਨ ਵਾਲੇ ਬੰਦੇ, ਦਿਲਾਵਰ ਸਿੰਘ ਨਾ ਉਹਨਾਂ ਦੇ ਲਾਗੋਂ ਦੀ ਕੋਈ ਐਨ ਬੱਚਾ ਕਹਿ ਕੇ ਦੌੜ ਜੇ ਨਾ ਦਿਲਾਵਰ ਸਿੰਘ, ਤੇ ਇਹਨਾਂ ਨੂੰ 8-10 ਦਿਨ ਨੀਂਦ ਨਹੀਂ ਆਉਂਦੀ ਹੈ। ਇਹਨਾਂ ਨੂੰ ਕਹੋ ਵੀ ਨਾ ਇਹੋ ਜਿਹੇ ਕੰਮ ਕਰਿਆ ਕਰੋ। ਵਿੱਚ ਬਾਅਦ ਫਿਰ ਕੌਮ ਕੋਲੋਂ ਬੇਇੱਜ਼ਤੀ ਕਰਵਾਉਣੀ, ਕੁੱਤੇ ਖਾਣੀ ਕਰਵਾਉਣੀ ਤੇ ਫਿਰ ਵਿਕਟਮ ਬਣਨਾ, ਵਿਕਟਮ ਕਾਰਡ ਪਲੇ ਕਰਨਾ। ਕਿਸੇ ਨੇ ਵੈਸੇ ਫੋਨ ਕਰ ਦੇਣਾ ਬਾਹਰੋਂ ਤੇ ਦੋ ਚਾਰ ਮਾੜੀਆਂ ਗੱਲਾਂ ਕਰਤੀਆਂ, ਫਿਰ ਇਹਨਾਂ DGP ਨੂੰ ਚਿੱਠੀ ਲਿਖਣ ਤੁਰ ਪੈਣਾ ਵੀ ਸਾਨੂੰ ਤੇ ਜੀ ਦੇਖੋ ਧਮਕੀ ਆ ਰਹੀਆਂ, ਸਾਡੀ ਸਿਕਿਉਰਿਟੀ Z+ ਤੋਂ ਵੀ ਪਲੱਸ ਕਰਤੀ ਜਾਵੇ। ਸੋ ਜਿਹੜਾ ਬੰਦਾ